ਕੈਪਟਨ ਅਮਰਿੰਦਰ ਸਿੰਘ ਦੀ BJP ਦੇ ਵਿੱਚ ਵੱਡੀ ਬਗਾਵਤ। ਕੈਪਟਨ ਅਮਰਿੰਦਰ ਸਿੰਘ ਹਾਈ ਕਮਾਨ ਨੂੰ ਸਿੱਧੇ ਹੋ ਚੁੱਕੇ ਨੇ। ਹਾਈ ਕਮਾਨ ਨੂੰ ਲਾਲ ਅੱਖਾਂ ਕੈਪਟਨ ਅਮਰਿੰਦਰ ਸਿੰਘ ਦਿਖਾ ਰਹੇ ਨੇ। ਮੋਦੀ ਸ਼ਾਹ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਿੱਧੀ ਚੁਣੌਤੀ ਹੈ। ਕੀ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਪਾਰਟੀ ਚੋਂ ਕੱਢ ਦਿੱਤੇ ਜਾਣਗੇ? ਕੀ BJP ਇਹਨਾਂ ਨੂੰ ਪਾਰਟੀ ਚੋਂ ਕੱਢੇਗੀ? ਆਖਿਰਕਾਰ ਇਹ ਦੋ ਤਿੰਨ ਸਵਾਲ ਪੈਦਾ ਹੋਏ ਹੈ। ਇਹ ਪੈਦਾ ਵੀ ਕਿਸੇ ਹੋਰ ਨੇ ਨਹੀਂ, ਖੁਦ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਨੇ ਕੀਤੇ ਨੇ। ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਦੇ ਹਾਂ ਤੇ ਇਹਨਾਂ ਗੱਲਾਂ ਦਾ ਸਿਆਸੀ ਅਨੁਵਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪ੍ਰੋਗਰਾਮ ਸਿਆਸੀ ਅਨੁਵਾਦ ਦੇ ਵਿੱਚ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜ ਜਾਣ। ਜਿਹੜੇ ਸਵਾਲ ਦੀ ਸ਼ੁਰੂਆਤ ਆਪਾਂ ਕੀਤੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ BJP ਕੱਢੇਗੀ, ਜਾਖੜ ਨੂੰ BJP ਕੱਢੇਗੀ, ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਹ BJP ਦੇ ਵਿੱਚ ਹੀ ਬਗਾਵਤ ਕਰੀ ਜਾਂਦੇ ਆ, ਆਖਿਰਕਾਰ ਇਹ ਕਿਉਂ ਹੋ ਰਿਹਾ? ਇਹਦੇ ਦੋ ਤਿੰਨ ਸਿਆਸੀ ਮਾਇਨੇ ਆ, ਉਹਨਾਂ ਤੇ ਜਾਣ ਤੋਂ ਪਹਿਲਾਂ ਕਿ ਕਿਉਂ ਹੋਇਆ ਹੈ, ਇਹ ਕਿਵੇਂ ਹੋਇਆ, ਇਹਦੇ ਬਾਰੇ ਗੱਲ ਕਰਦੇ ਆ। ਦਰਅਸਲ ਤੁਹਾਨੂੰ ਪਤਾ ਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਦੋਵੇਂ ਕਾਂਗਰਸ ਚੋਂ ਆਏ ਨੇ। ਕੈਪਟਨ ਅਮਰਿੰਦਰ ਸਿੰਘ ਥੋੜਾ ਬਾਅਦ ਚ ਆਏ, ਸੁਨੀਲ ਜਾਖੜ ਥੋੜਾ ਪਹਿਲਾਂ ਆ ਗਏ। ਲਗਭਗ ਗੱਠਜੋੜ ਵੀ ਪਹਿਲਾਂ ਕਰ ਲਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ, ਤੇ ਦੋਵਾਂ ਨੂੰ ਕਾਂਗਰਸ ਨੇ ਖੂੰਜੇ ਲਾਇਆ ਇੱਕ ਤਰ੍ਹਾਂ ਨਾਲ। ਇੱਕ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਤਾ ਤੇ ਦੂਜੇ ਨੂੰ ਬਣਦਿਆਂ ਬਣਦਿਆਂ ਮੁੱਖ ਮੰਤਰੀ ਵਾਲੀ ਕੁਰਸੀ ਤੇ ਨਹੀਂ ਬਹਿਣ ਦਿੱਤਾ। ਹੁਣ ਹਾਈ ਕਮਾਂਡ ਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਚੱਲ ਰਹੇ ਨੇ, ਸੁਨੀਲ ਜਾਖੜ ਉਸ ਤੋਂ ਪਹਿਲਾਂ ਨੰਗੇ ਚਿੱਟੇ ਹੋ ਕੇ ਚੱਲ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਹਾਈ ਕਮਾਂਡ ਦੇ ਕਹਿਣ ਦੇ ਬਾਵਜੂਦ ਵੀ ਉਹ ਕੰਮ ਕੀਤਾ ਹੈ ਜਿਸ ਤੋਂ ਹਾਈ ਕਮਾਂਡ ਸਖਤ ਨਾਰਾਜ਼ ਹੋ ਸਕਦੀ ਹੈ ਤੇ ਨਾਰਾਜ਼ ਹੋਈ ਹੋਵੇਗੀ। ਕੈਪਟਨ ਅਮਰਿੰਦਰ ਸਿੰਘ ਹੀ ਨਹੀਂ, ਬਾਕੀ ਸਾਰੀ ਭਾਜਪਾ ਨੂੰ ਇੱਕ ਸੁਨੇਹਾ ਮੋਦੀ ਤੇ ਅਮਿਤ ਸ਼ਾਹ ਨੇ ਇਹ ਦਿੱਤਾ ਸੀ ਕਿ ਤੁਸੀਂ ਵਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਚੁੱਪ ਵੱਟ ਕੇ ਰੱਖਣੀ ਹੈ, ਤੁਸੀਂ ਟੱਸ ਤੋਂ ਮੱਸ ਨਹੀਂ ਹੋਣਾ, ਨਾ ਤੁਸੀਂ ਮਜੀਠੀਏ ਨੂੰ ਚੰਗਾ ਕਹਿਣਾ ਨਾ ਮਾੜਾ ਕਹਿਣਾ, ਚੰਗਾ ਤਾਂ ਹਰਗਜ਼ ਨਹੀਂ ਕਹਿਣਾ ਜਿਹੜਾ ਮਜੀਠੀਏ ਨੂੰ ਬਾਹਰ ਜਾ ਕੇ ਮਜੀਠੀਏ ਦੇ ਹੱਕ ਦੇ ਵਿੱਚ ਖੜਨ ਦੀ ਕੋਈ ਲੋੜ ਨਹੀਂ। ਇਹ ਸੁਨੇਹਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਨੇ ਪੰਜਾਬ ਦੇ ਆਗੂਆਂ ਨੂੰ ਦਿੱਤਾ ਸੀ ਤੇ ਇਹ ਸੁਨੇਹਾ ਲੈ ਕੇ ਕੋਈ ਹੋਰ ਨਹੀਂ, ਪੰਜਾਬ ਮਾਮਲਿਆਂ ਦੇ ਸਹਿ ਇੰਚਾਰਜ ਨਰਿੰਦਰ ਸਿੰਘ ਰੈਣਾ ਆਏ ਸੀ। ਪਰ ਮਹਾਰਾਜਾ ਸਾਹਿਬ ਕਿੱਥੇ ਹਟਦੇ ਆ? ਮਹਾਰਾਜਾ ਸਾਹਿਬ ਨੂੰ ਪਤਾ ਨਹੀਂ ਕੱਲ ਸੁੱਤਿਆਂ ਪਿਆਂ ਕੀ ਹੋਇਆ, ਜਿਸ ਤੋਂ ਬਾਅਦ ਰੋਲਾ ਹੀ ਇੰਨਾ ਪੈ ਗਿਆ ਕਿ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਹੱਥਾਂ ਤੇ ਥੁੱਕ ਲਾਈ ਬੈਠੇ ਹੋਣ ਕਿ ਕੈਪਟਨ ਸਾਹਿਬ ਕੁਝ ਕਹਿਣ ਤੇ ਮੈਂ ਚੱਕ ਲਾਂ, ਉਹ ਸਥਿਤੀ ਬਣ ਗਈ। ਕੈਪਟਨ ਅਮਰਿੰਦਰ ਨੇ ਇੱਕ ਅੰਗਰੇਜ਼ੀ ਦੇ ਵਿੱਚ ਪੋਸਟ ਸੋਸ਼ਲ ਮੀਡੀਆ ਤੇ ਪਾਈ, ਜਿਸ 'ਚ ਉਹਨਾਂ ਨੇ ਮਜੀਠੀਆ ਦੇ ਖਿਲਾਫ ਕਾਰਵਾਈ ਨੂੰ ਗੈਰ ਸੰਵਿਧਾਨਕ, ਗੈਰ ਕਾਨੂੰਨੀ ਦੱਸਿਆ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਦੀ ਮਨਸ਼ਾ ਦੇ ਉੱਤੇ ਸਵਾਲ ਲਾਏ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ, ਪੰਜਾਬ ਇਸ ਦੇ ਵਿੱਚ ਫਿਸ ਰਿਹਾ। ਵਿਕਰਮ ਮਜੀਠੀਆ ਮਾਮਲੇ ਨੂੰ ਲੈ ਕੇ ਉਹਨਾਂ ਨੇ ਨੰਗਾ ਚਿੱਟਾ ਮਜੀਠੀਆ ਦੇ ਹੱਕ 'ਚ ਖੜ ਗਏ। ਇੰਨੀ ਕੁ ਦੇਰ ਸੀ, ਪਹਿਲਾਂ ਮੁੱਖ ਮੰਤਰੀ ਦਾ ਟਵੀਟ ਆਇਆ ਤੇ ਫਿਰ ਮੁੱਖ ਮੰਤਰੀ ਖੁਦ ਸ਼ਾਮ ਜੀ ਨੂੰ 6 ਵਜੇ ਤੋਂ ਬਾਅਦ ਜਿਹੜੇ ਆ ਉਹ ਇੱਕ ਰਿਕਾਰਡਡ ਵੀਡੀਓ ਦੇ ਨਾਲ ਕਚਹਿਰੀ 'ਚ ਆ ਗਏ ਲੋਕਾਂ ਦੀ 'ਚ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ, BJP ਨੂੰ ਧੋਇਆ। ਉਹ ਕਹਿੰਦੇ ਕਿ BJP ਹੁਣ ਤੁਹਾਡੇ ਇਸ ਬਿਆਨ ਨੂੰ ਨਿੱਜੀ ਬਿਆਨ ਕਹਿ ਕੇ ਖਹਿੜਾ ਛਡਾਏਗੀ। ਇਹ ਜਿਹੜੀ ਗੱਲ ਹੈ, ਜਿਹੜਾ ਇਹ ਟਵੀਟ ਹੈ, ਇਹ ਅਚਾਨਕ ਕਿਉਂ ਆਇਆ? ਮਜੀਠੀਏ ਨੂੰ ਗ੍ਰਿਫਤਾਰ ਹੋਇਆ ਤਾਂ ਕਈ ਦਿਨ ਹੋ ਚੁੱਕੇ ਨੇ। ਮਜੀਠੀਏ ਦੀ ਗ੍ਰਿਫਤਾਰੀ ਤੋਂ ਬਾਅਦ 11 ਦਿਨਾਂ ਦਾ ਜਿਹੜਾ ਰਿਮਾਂਡ ਵਿਜੀਲੈਂਸ ਲੈ ਚੁੱਕੀ ਹੈ, 14 ਦਿਨਾਂ ਦਾ ਇੱਕ ਰਿਮਾਂਡ ਖਤਮ ਹੋ ਚੁੱਕਿਆ, ਨਿਆਂਇਕ ਹਿਰਾਸਤ ਖਤਮ ਹੋ ਚੁੱਕੀ ਹੈ, ਇੱਕ ਚੱਲ ਰਹੀ ਹੈ। ਮੁੱਖ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਖੜੇ ਪੈਰ ਚੇਤਾ ਕਿਉਂ ਆ ਗਿਆ? ਕਿ ਕੈਪਟਨ ਅਮਰਿੰਦਰ ਸਿੰਘ ਕਿਤੇ ਕੁੰਭਕਰਨੀ ਨੀਂਦ 'ਚ ਸੁੱਤੇ ਸੀਗੇ, ਹੁਣ ਜਾਗੇ ਤੇ ਹੁਣ ਟਵੀਟ ਖੜਕਾਤਾ? ਅਜਿਹਾ ਨਹੀਂ ਹੈ। ਇਹ ਸਿੱਧਾ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਕਿ ਬੇਸ਼ੱਕ ਤੁਸੀਂ ਜੋ ਮਰਜ਼ੀ ਐਕਸਪੈਰੀਮੈਂਟ ਕਰੀ ਜਾਓ, ਅਸੀਂ ਜਿਹੜਾ ਉਹ ਆਪਣੇ ਤਰੀਕੇ ਦੇ ਨਾਲ ਚੱਲਾਂਗੇ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਇੰਨੇ ਨਿਆਣੇ ਤਾਂ ਹੈ ਨਹੀਂ ਕਿ ਉਹ ਐਸੀ ਭੁੱਲ ਗਲਤੀ ਜਾਣਬੁੱਝ ਕੇ ਕਰਦੇ, ਨਾ ਹੀ ਉਹਨਾਂ ਦੀ ਕੋਈ ਟੀਮ ਇੰਨੀ ਨਿਆਣੀ ਹੈ ਕਿ ਉਹ ਇਦਾਂ ਅਚਾਨਕ ਟਵੀਟ ਪਾ ਦੇਵੇ। ਕੁਛ ਸੋਚ ਸਮਝ ਕੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਸੁਲਝੇ ਹੋਏ ਸਿਆਸਤਦਾਨ ਗਿਣੇ ਜਾਂਦੇ ਹੈ, ਦੋ ਵਾਰ ਦੇ ਮੁੱਖ ਮੰਤਰੀ ਹੈ, ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ। ਕੈਪਟਨ ਅਮਰਿੰਦਰ ਸਿੰਘ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੇ, ਪਰ ਇਹ ਹੋਈ ਹੈ, ਇਹ ਵਾਪਰੀ ਹੈ। ਜਦੋਂ ਇਹ ਵਾਪਰਦੀ ਹੈ ਤਾਂ ਇਹਦੇ ਸਿਆਸੀ ਮਾਇਨੇ ਨੇ ਤੇ ਇਹਨਾਂ ਦਾ ਸਿਆਸੀ ਅਨੁਵਾਦ ਇਹ ਕਹਿੰਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਤੇ ਭਾਰਤੀ ਜਨਤਾ ਪਾਰਟੀ ਦੋਵਾਂ ਦੇ ਵਿੱਚ ਸੁਰਤਾਲ ਦੀ ਕਮੀ ਹੈ ਤੇ ਕੈਪਟਨ ਅਮਰਿੰਦਰ ਸਿੰਘ ਨੇ ਆਨਿਆਂ ਵਾਲੀ ਥਾਂ ਦਿਖਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਕੀਤਾ ਹੈ, ਅੱਖਾਂ ਦਿਖਾਉਣ ਦੇ ਲਈ ਇਹ ਕੀਤਾ ਹੈ ਕਿ ਇਦਾਂ ਨਹੀਂ, ਤੁਸੀਂ ਥੋੜ੍ਹਾ ਜਿਹਾ ਬ੍ਰੇਕ ਤੇ ਪੈਰ ਰੱਖੋ। ਕੈਪਟਨ ਅਮਰਿੰਦਰ ਸਿੰਘ ਬੇਸ਼ੱਕ ਇਸ ਸਮੇਂ ਭਾਜਪਾ 'ਚ ਨੇ, ਉਹਨਾਂ ਦੀ ਬੇਟੀ ਇਸ ਸਮੇਂ ਪੰਜਾਬ ਮਹਿਲਾ ਮੋਰਚਾ ਦੀ ਪ੍ਰਧਾਨ ਵੀ ਹੈ ਸ਼ਾਇਦ, ਪਰਿਵਾਰ ਸਾਰਾ ਭਾਜਪਾ ਦੇ ਨਾਲ ਹੈ। ਕੈਪਟਨ ਅਮਰਿੰਦਰ ਸਿੰਘ ਸਿਆਸਤ ਦੇ ਵਿੱਚ ਸਰਗਰਮ ਨਹੀਂ ਹਨ, ਇਹ ਵੀ ਸੱਚਾਈ ਹੈ, ਪਰ ਉਹਨਾਂ ਦੀ ਰੈਲੀਵੈਂਸ ਆਪਣੀ ਹੱਦ ਤੇ ਇੱਕ ਥਾਂ ਤੇ ਹੈ। ਕੈਪਟਨ ਅਮਰਿੰਦਰ ਸਿੰਘ ਦਾ ਭਾਜਪਾ ਦੀ ਹਾਈ ਕਮਾਂਡ ਦੇ ਵਿਰੋਧ 'ਚ ਜਾ ਕੇ ਮਜੀਠੀਆ ਦੇ ਹੱਕ 'ਚ ਖੜਨਾ ਇਹ ਅਚਾਨਕ ਹੋਈ ਹੋਈ ਘਟਨਾ ਨਹੀਂ ਹੈ। ਇਹ ਭਾਜਪਾ ਦੇ ਅੰਦਰ ਲਗਾਤਾਰ ਜਿਹੜੀ ਭਾਜਪਾ ਇੱਕ ਤਾਂ ਬੈਕ ਗੇਅਰ ਪਾ ਚੁੱਕੀ ਹੈ ਕਿ ਅਸੀਂ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਲਾਵਾਂਗੇ, ਉਸ ਸਾਰੇ ਕਾਸੇ ਤੋਂ, ਕਿਉਂਕਿ ਉਹ ਟਕਸਾਲੀ ਭਾਜਪਾਈ ਨੇ, ਸੰਘੀ ਨੇ, ਉਸ ਤੋਂ ਵੀ ਇੱਕ ਧੜਾ ਨਾਰਾਜ਼ ਹੈ ਜਿਹੜਾ BJP ਚੋਂ ਬਾਹਰੋਂ ਆਇਆ, ਉਸ ਧੜੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਨੇ। ਮੈਨੂੰ ਇੰਜ ਲੱਗਦਾ ਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ, ਜਾਖੜ ਜਾਂ ਜਿਹੜੇ ਹੋਰ ਪਾਸਿਓਂ ਆਏ ਗਏ ਲੋਕ ਨੇ, ਜਿਨ੍ਹਾਂ ਦੇ ਵਿੱਚ ਇੱਕ ਵੱਡੀ ਤਾਦਾਦ ਹੈ, ਉਹ ਭਾਰਤੀ ਜਨਤਾ ਪਾਰਟੀ ਦੀਆਂ ਪੰਜਾਬ ਪ੍ਰਤੀ ਸੋਚ, ਸਮਝ ਤੇ ਰਣਨੀਤੀ ਤੋਂ ਖੁਸ਼ ਨਹੀਂ ਹਨ। ਜਾਖੜ ਇਹਦਾ ਖੁਲਾਸਾ ਇਸ ਗੱਲ ਨੂੰ ਇੱਕ ਵਾਰ ਨਹੀਂ, ਕਈ ਵਾਰ ਦੁਹਰਾ ਚੁੱਕੇ ਨੇ। ਉਹ ਜਾਖੜ ਤੇ ਫਿਰ ਚੱਲਦੇ ਹਾਂ, ਪਹਿਲਾਂ ਆਪਾਂ ਕੈਪਟਨ ਸਾਹਿਬ ਵਾਲਾ ਹਿਸਾਬ ਕਿਤਾਬ ਦੇਖਦੇ ਚੱਲੀਏ। ਹੁਣ ਕੈਪਟਨ ਅਮਰਿੰਦਰ ਸਿੰਘ ਇਹਦੇ ਰਾਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਸੀ? ਇੱਕ ਸੁਨੇਹਾ ਤਾਂ ਇਹ ਸਪਸ਼ਟ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਐਵੇਂ ਹੀ ਕਰਾਂਗੇ। ਜੇ ਤੁਸੀਂ ਸਾਨੂੰ ਠਿੱਠ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਦੇ ਨਤੀਜੇ ਜਿਹੜੇ ਆ ਉਹ ਹੋਰ ਹੋਣਗੇ। ਸੋਚ ਸਮਝ ਕੇ ਕੀਤਾ ਗਿਆ ਟਵੀਟ ਹੈ, ਪਾਰਟੀ ਦੇ ਹੁਕਮਾਂ ਦੇ ਉਲਟ ਜਾ ਕੇ ਕੀਤਾ ਗਿਆ ਟਵੀਟ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਕੈਪਟਨ ਕਹਿਣਾ ਚਾਹੁੰਦੇ ਹੈ ਕਿ ਤੁਸੀਂ ਜੋ ਕਰਨਾ ਉਹ ਕਰ ਲਓ, ਅਸੀਂ ਆਪਣੇ ਹਿਸਾਬ ਦੇ ਨਾਲ ਪਾਰਟੀ ਚਲਾਵਾਂਗੇ। ਜੇ ਸਾਡੇ ਹਿਸਾਬ ਨਾਲ ਪਾਰਟੀ ਨਹੀਂ ਚਲਾਉਂਦੇ ਤੁਸੀਂ ਤਾਂ ਅਸੀਂ ਪਾਰਟੀ ਛੱਡ ਦਾਂਗੇ। ਹੁਣ ਕੈਪਟਨ ਅਮਰਿੰਦਰ ਸਿੰਘ ਭਾਜਪਾ ਛੱਡ ਸਕਦੇ ਆ? ਇਹ ਇੱਕ ਸਵਾਲ ਜਿਹੜਾ ਉਹ ਖੜਾ ਹੋ ਚੁੱਕਿਆ। ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਕਲੱਬ ਕਿਉਂ ਕੀਤਾ? ਸੁਨੀਲ ਜਾਖੜ ਪਾਰਟੀ ਦੇ 2-3 ਵਾਰ ਕਹਿਣ ਦੇ ਬਾਵਜੂਦ ਇੱਕ ਬਿਆਨ ਬਾਰ-ਬਾਰ ਦੁਹਰਾ ਰਹੇ ਨੇ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋਣਾ ਚਾਹੀਦਾ। ਪੰਜਾਬ ਨੂੰ BJP ਸਮਝ ਨਹੀਂ ਰਹੀ, ਪੰਜਾਬ ਨੂੰ ਡੀਪ ਸਟੇਟ ਤੇ ਅਫਸਰ ਪੰਜਾਬ ਬਾਰੇ ਹਾਈ ਕਮਾਨ ਨੂੰ, ਭਾਜਪਾ ਦੀ ਨੂੰ ਗੁੰਮਰਾਹ ਕਰ ਰਹੇ ਨੇ। ਉਹਨਾਂ ਨੇ ਕਈ ਗੱਲ 2-3 ਵਾਰ ਇੱਕ ਅਖਬਾਰ ਦੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ। ਉਸ ਤੋਂ ਪਹਿਲਾਂ ਉਹਨਾਂ ਨੇ ਜਦੋਂ ਮੁੱਖ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ ਉਦੋਂ ਇਹ ਗੱਲ ਦੁਹਰਾਈ। ਉਹ ਕੁੱਲ ਮਿਲਾ ਕੇ ਉਹ ਕਹਿਣਾ ਚਾਹੁੰਦੇ ਆ ਕਿ ਭਾਜਪਾ ਆਪਣੀ ਨੀਤੀ ਬਦਲੇ, ਭਗਵਾਂ ਕਰਨ ਵਾਲੀ ਨੀਤੀ ਪੰਜਾਬ ਦੇ ਵਿੱਚ ਲਾਗੂ ਨਹੀਂ ਹੋ ਸਕਦੀ, ਇਹ ਕਾਫੀ ਔਖੀ ਹੈ। ਪੰਜਾਬ ਇੱਕ ਖਿੱਤਾ ਨਹੀਂ ਹੈ, ਪੰਜਾਬ ਇੱਕ ਤਰ੍ਹਾਂ ਨਾਲ ਯਾਨੀ ਕਿ ਕਾਫੀ ਉਹਨਾਂ ਦਾ ਪੰਜਾਬ ਮੋਹ ਜਾਗਿਆ ਹੋਇਆ। ਵੈਸੇ ਤਾਂ ਉਹ ਪਹਿਲਾਂ ਵੀ ਠੀਕ ਠਾਕ ਰੱਖਦੇ ਆ ਆਪਣੀ ਅਪਰੋਚ ਇਸ ਮਾਮਲੇ ਦੇ ਉੱਤੇ, ਪਰ ਉਹਨਾਂ ਦਾ ਪੰਜਾਬ ਮੋਹ ਕਾਫੀ ਜਾਗਿਆ ਹੋਇਆ। ਉਹ ਇਸ ਗੱਲੋਂ ਪਾਰਟੀ ਚਿੜਦੀ ਹੈ। ਪਾਰਟੀ ਨੇ 2-3 ਵਾਰ ਸਪਸ਼ਟ ਕੀਤਾ ਕਿ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ ਕੋਈ ਗੱਲ ਨਹੀਂ ਕੀਤੀ ਜਾਊਗੀ, ਕਿਸੇ ਤਰ੍ਹਾਂ ਦੀ ਗੱਲ ਵੀ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ ਨਾ ਕੀਤੀ ਹੈ। ਪਰ ਸੁਨੀਲ ਜਾਖੜ ਨੇ ਇਹ ਗੱਲ 2 ਤੋਂ 3 ਵਾਰ ਦੁਹਰਾਈ ਹੈ। ਸੁਨੀਲ ਜਾਖੜ ਇਸ ਸਮੇਂ ਬਿਲਕੁਲ ਖੁੱਡੇ ਲਾਈਨ ਲੱਗ ਚੁੱਕੇ ਆ ਭਾਜਪਾ ਦੇ ਵਿੱਚ। ਹੁਣ ਜੋ ਕੁਝ ਚੱਲ ਰਿਹਾ ਉਹ ਅਸ਼ਵਨੀ ਸ਼ਰਮਾ ਚਲਾ ਰਹੇ ਨੇ, ਜੋ ਕਿ ਕਾਰਜਕਾਰੀ ਪ੍ਰਧਾਨ ਨੇ, ਤੇ ਉਹੀ ਗੱਡੀ ਲੈ ਕੇ ਕਦੇ ਇੱਧਰ ਕਦੇ ਉੱਧਰ ਕਦੇ ਇੱਧਰ ਕਦੇ ਉੱਧਰ ਜਾ ਰਹੇ ਨੇ। ਇਸ ਸਭ ਕਾਸੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਕੀ ਦੋਵੇਂ ਇਕੱਠੀ ਰਣਨੀਤੀ ਤੇ ਚੱਲ ਰਹੇ ਨੇ? ਫਿਲਹਾਲ ਇਹਦਾ ਸੰਦੇਸ਼ ਤਾਂ ਇਹੀ ਆ ਰਿਹਾ ਕਿ ਇਹ ਐਵੇਂ ਨਹੀਂ ਵਾਪਰ ਰਿਹਾ, ਇਹਦੇ ਪਿੱਛੇ ਪਰਦੇ ਪਿੱਛੇ ਕੁਛ ਨਾ ਕੁਛ ਚੀਜ਼ਾਂ ਤਾਂ ਹਿੱਲ ਰਹੀਆਂ ਨੇ। ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਸੁਲ੍ਹਾ ਕਰਕੇ ਇਹ ਸਾਰਾ ਕੁਝ ਕਰ ਰਹੇ ਨੇ, ਦੋਵਾਂ ਦੀ ਸਾਂਝੀ ਰਾਏ ਦਾ ਨਤੀਜਾ ਹੈ ਇਹ। ਜਦੋਂ ਕਿ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਦੋਵਾਂ ਦੇ ਕੋਈ ਵੱਡੀਆਂ ਮੁਲਾਕਾਤਾਂ ਦੀ ਚਰਚਾ ਫਿਲਹਾਲ ਸਾਹਮਣੇ ਨਹੀਂ ਹੈ, ਪਰ ਅੱਜ ਕੱਲ੍ਹ ਤਾਂ ਮੁਲਾਕਾਤ ਕਰਨ ਦੀ ਕੋਈ ਜ਼ਰੂਰਤ ਵੀ ਨਹੀਂ ਪੈਂਦੀ, ਟੈਲੀਫੋਨ ਤੇ ਜੋ ਮਰਜ਼ੀ ਕਰੀ ਚਲੋ। ਤਾਂ ਇਹ ਸਾਰਾ ਕੁਝ ਬੁਣੀ ਬਣਾਏ ਜਾਲ ਦਾ ਹਿੱਸਾ ਹੈ, ਜਿਹਦੇ 'ਚ ਭਾਜਪਾ ਤੇ ਖਾਸ ਕਰਕੇ ਪੰਜਾਬ ਭਾਜਪਾ ਨੂੰ ਫਸਾਉਣ ਦੀ ਰਣਨੀਤੀ ਚੱਲ ਰਹੀ ਹੈ, ਜਿਹਦੇ ਰਾਹੀਂ ਕੀ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਕੋਈ ਨਵੀਂ ਸਿਆਸੀ ਪਾਰੀ ਦੀ ਸ਼ੁਰੂਆਤ ਕਰਨ ਜਾ ਰਹੇ ਹੈ? ਜੇ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਹੋਣ ਤਾਂ ਇਹਦਾ ਜਵਾਬ ਇੱਕ ਵਾਰ ਤਾਂ ਹਾਂ ਚ ਆਉਂਦਾ ਹੈ। ਨਹੀਂ ਕੌਣ BJP 'ਚ ਰਿਵਾਜ ਨਹੀਂ ਹੈ ਕਿ ਹਾਈ ਕਮਾਨ ਕੋਈ ਗੱਲ ਕਹਿ ਦੇ ਤੇ ਲੀਡਰ ਉਹਦੀ ਖਿਲਾਫ ਵਰਜੀ ਕਰਦਾ ਚੱਲੇ। ਜਾਂ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਪਾਰਟੀ ਚੋਂ ਬਾਹਰ ਹੋਣਗੇ ਜਾਂ ਇਹ ਪਾਰਟੀ ਛੱਡ ਦੇਣਗੇ। ਇਹ ਦੋ ਕੰਮ ਤਾਂ ਜਿਹੜੇ ਇਸ ਮਾਮਲੇ 'ਚ ਹੋਣੇ ਹੋਣੇ ਨੇ। ਦੋਵਾਂ ਨੇ ਇਹ ਗੱਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਾਈ ਕਮਾਨ ਸਹੀ ਨਹੀਂ ਹੈ, ਉਹਦੀ ਅਪਰੋਚ ਸਹੀ ਨਹੀਂ ਹੈ, ਸਾਨੂੰ ਪਤਾ ਕਿ ਅਸੀਂ ਕੀ ਕਰਨਾ। ਬਾਕੀ ਰਹੀ ਗੱਲ ਮਜੀਠੀਆ ਵਾਲੇ ਟਵੀਟ ਦੀ, ਉਹ ਤਾਂ ਇਹ ਹੈ ਕਿ ਜਾਖੜ ਵੀ ਇੱਕ ਵਾਰ ਤੋਂ ਵੱਧ ਵਾਰ ਮਜੀਠੀਆ ਦੇ ਹੱਕ 'ਚ ਖੜਦੇ ਨਜ਼ਰ ਆਏ। ਹੁਣ ਸਵਾਲ ਇਹ ਹੈ ਕਿ ਕਈ ਵਾਰ ਕਹਿੰਦੇ ਨਹੀਂ ਹੁੰਦੇ ਕਿ ਜੱਟ ਜੱਟਾਂ ਦੇ ਭੋਲੂ ਨਰਾਇਣ ਦਾ, ਕਿ ਮਜੀਠੀਆ ਤਾਂ ਭਾਈ ਸਾਡਾ ਭਰਾ ਹੈ, ਜੱਟਾਂ ਦਾ ਰਿਸ਼ਤਾ ਸੀ, ਇਹਦਾ ਉਹਦੇ ਹੱਕ 'ਚ ਖੜਾਂਗੇ ਖੜਾਂਗੇ, ਤੁਸੀਂ ਆਪਣਾ ਦੇਖਣਾ ਜੋ ਦੇਖ ਲਓ। ਪਰ ਕੈਪਟਨ ਅਮਰਿੰਦਰ ਸਿੰਘ ਨੂੰ ਅਚਾਨਕ ਟਵੀਟ ਕਰਨ ਦੀ ਕੀ ਲੋੜ ਪਈ, ਇਹ ਇੱਕ ਵੱਡਾ ਪ੍ਰਸ਼ਨ ਹੈ। ਤੇ ਜਿਹੜੇ ਪ੍ਰਸ਼ਨ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਇਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਲਈ ਇੱਕ ਚੁਣੌਤੀ ਪੇਸ਼ ਕਰ ਰਹੇ ਨੇ। ਉਹ ਸਪਸ਼ਟ ਸੁਨੇਹਾ ਦੇ ਰਹੇ ਨੇ ਕਿ ਹਾਈ ਕਮਾਨ ਗਲਤ ਹੈ ਇੱਥੇ, ਜੇ ਹਾਈ ਕਮਾਨ ਚੀਜ਼ਾਂ ਨਹੀਂ ਸੈਟਲ ਕਰਦੀ ਤਾਂ ਅਸੀਂ ਬਗਾਵਤ ਕਰਨ ਦੇ ਲਈ ਤਿਆਰ ਹਾਂ। ਅਸੀਂ ਉਹਦੇ ਸੰਕੇਤ ਜਿਹੜੇ ਨੇ ਉਹ ਸਪਸ਼ਟ ਰੂਪ 'ਚ ਦੇ ਦਿੱਤੇ ਨੇ। ਹੁਣ ਭਾਰਤੀ ਜਨਤਾ ਪਾਰਟੀ ਦੇ ਪਾਲੇ 'ਚ ਗੇਂਦ ਹੈ ਕਿ ਉਹ ਇਹਨੂੰ ਕਿਵੇਂ ਟੈਕਲ ਕਰਦੀ ਹੈ। ਪਰ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਆਉਂਦੇ ਦਿਨਾਂ 'ਚ ਇਸ ਮਾਮਲੇ ਨੂੰ ਲੈ ਕੇ ਕਈ ਸਿਆਸੀ ਘਟਨਾਵਾਂ ਦੇਖਣ ਨੂੰ ਮਿਲਣਗੀਆਂ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਤੇ ਉਹਦੀ ਰਾਜਨੀਤੀ ਦੇ ਨਾਲ ਜੁੜੀਆਂ ਹੋਈਆਂ। ਜੇਕਰ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਨੇ ਇਸੇ ਤਰ੍ਹਾਂ ਨਾਲ ਐਕਸੀਲੇਟਰ ਤੇ ਪੈਰ ਰੱਖੇ ਰੱਖੇ ਬ੍ਰੇਕ ਵੱਲ ਨੂੰ ਪੈਰ ਨਾ ਚੁੱਕਿਆ ਤਾਂ ਇਹਦੇ ਕਈ ਜਿਹੜੇ ਆ ਸੀਕੁਐਂਸਸ ਬਣਨਗੇ ਤੇ ਉਹਦੇ ਨਤੀਜੇ ਜਿਹੜੇ ਆ ਉਹ ਤੁਹਾਡੇ ਸਾਹਮਣੇ ਹੈਰਾਨੀਜਨਕ ਆਉਣਗੇ। ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਵਾਈਬ੍ਰੇਸ਼ਨ ਪੈਦਾ ਕਰਨ ਵਾਲੇ ਹੋ ਸਕਦੇ ਆ। ਕੁੱਲ ਮਿਲਾ ਕੇ ਸਿਆਸੀ ਅਨੁਵਾਦ ਪ੍ਰੋਗਰਾਮ ਲਿਆਉਣ ਦਾ ਮਕਸਦ ਤੁਹਾਡੇ ਤੱਕ ਉਹਨਾਂ ਚੀਜ਼ਾਂ ਨੂੰ ਖੋਲ੍ਹ ਕੇ ਰੱਖਣਾ ਜਿਹੜੀਆਂ ਕਈ ਵਾਰ ਆਪਣੀ ਸਮਝ ਦੇ ਵਿੱਚ ਨਹੀਂ ਆਉਂਦੀਆਂ। ਕੋਸ਼ਿਸ਼ ਕਰਾਂਗੇ ਕਿ ਇਸ ਪ੍ਰੋਗਰਾਮ ਦੇ ਵਿੱਚ ਸਿਆਸਤ ਨੂੰ ਸਮਝਣ ਵਾਲੇ, ਪੰਜਾਬ ਨੂੰ ਸਮਝਣ ਵਾਲੇ ਮਾਹਰ, ਵੱਖ-ਵੱਖ ਮੁੱਦਿਆਂ ਨੂੰ ਦੀ ਜਾਣਕਾਰੀ ਰੱਖਣ ਵਾਲੇ ਲੋਕ ਤੁਹਾਡੇ ਰੂਬਰੂ ਕਰਾਏ ਜਾਣ। ਫਿਲਹਾਲ ਸ਼ੁਰੂਆਤ ਹੈ, ਤੁਹਾਡੇ ਤੋਂ ਸਹਿਯੋਗ ਤੇ ਪਿਆਰ ਦੀ ਉਮੀਦ ਤੇ ਚੰਗੀ ਤੇ ਸਾਰਥਿਕ ਆਲੋਚਨਾ ਦੀ ਉਮੀਦ ਦੇ ਨਾਲ।